ਕਿਤੇ ਵੀ ਕੋਈ ਬੇੜੀ, ਕਿਸ਼ਤੀ, ਸਮੁੰਦਰੀ ਬੇੜਾ ਨਜ਼ਰ ਨਹੀਂ ਆਉਂਦਾ। ਇਹ ਸਮੁੰਦਰ ਨੂੰ ਕਿਵੇਂ ਪਾਰ ਕਰੀਏ ਹੁਣ? ਇਸ ਤਰ੍ਹਾਂ ਮਹਾਰਾਜ ਜੀ ਜਦੋਂ ਕਹਿ ਰਹੇ ਆ, ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ ਆਪ ਜੀ ਸਮਰੱਥ ਗੁਰੂ ਹੋ, ਜੋ ਚਾਹੋ ਕਰ ਸਕਦੇ ਹੋ। ਇਹ ਸਮੁੰਦਰ ਨੂੰ ਪਾਰ ਕਰਨ ਵਾਸਤੇ ਜਹਾਜ਼ ਦੀ ਕੀ ਲੋੜ ਆ? ਇਸ ਤਰ੍ਹਾਂ ਆਪ ਜੀ ਚਾਹੋ ਕੁਝ ਵੀ ਕਰ ਸਕਦੇ ਹੋ। ਗੁਰੂ ਪਾਤਸ਼ਾਹ ਜੀ, ਤੁਸੀਂ ਆਪ ਹੀ ਤਾਂ ਜਹਾਜ਼ ਹੋ, ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਾਰਨ ਵਾਲੇ ਹੋ। ਇਹ ਸਮੁੰਦਰ ਕੀ ਚੀਜ਼ ਹੈ ਆਪ ਜੀ ਦੇ ਸਾਹਮਣੇ? ਹੁਣ ਜਿਹੜਾ ਅੱਗੇ ਕੌਤਕ ਹੋਣਾ, ਕਲਾ ਵਰਤਣੀ ਆ, ਕਈ ਲੋਕ ਇਹ ਵੀ ਕਹਿ ਦੇਣਗੇ ਕਿਵੇਂ ਹੋ ਗਿਆ, ਪਰ ਸੱਚ ਜਾਣਿਓ ਸੱਚੇ ਪਾਤਸ਼ਾਹ ਜੀ ਇਸ ਧਰਤੀ ਤੇ ਖੁਦ ਖੁਦਾ ਹਨ। ਪਰਮਾਤਮਾ ਇਸ ਧਰਤੀ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਪ੍ਰਗਟ ਹੋਏ ਆ, ਤੇ ਜੋ ਪਰਮਾਤਮਾ ਚਾਹਵੇ ਸਭ ਕੁਝ ਕਰ ਸਕਦਾ। ਭਾਈ ਬਾਲਾ ਜੀ ਨੂੰ ਮਹਾਰਾਜ ਨੇ ਆਖਿਆ, ਇੰਜ ਕਰੋ, ਮੂਲ ਮੰਤਰ ਦਾ ਜਾਪ ਕਰਦੇ ਕਰਦੇ ਸਮੁੰਦਰ ਤੇ ਤੁਸੀਂ ਸਾਡੇ ਪਿੱਛੇ ਪਿੱਛੇ ਆਉਣਾ ਹੈ। ਇੰਨਾ ਕਹਿ ਕੇ ਸੱਚੇ ਪਾਤਸ਼ਾਹ ਜੀ ਸਮੁੰਦਰ ਦੇ ਉੱਪਰ ਤੁਰਨ ਲੱਗੇ ਆ ਜੀ, ਤੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਮਹਾਰਾਜ ਦੇ ਪਿੱਛੇ ਪਿੱਛੇ ਤੁਰੇ ਆਉਂਦੇ ਆ ਤੇ ਮੂਲ ਮੰਤਰ ਦਾ ਜਾਪ ਕਰ ਰਹੇ ਆ। ਸਮੁੰਦਰ ਤੇ ਤੁਰਦਿਆਂ ਹੋਇਆਂ ਭਾਈ ਬਾਲਾ ਜੀ ਦੱਸਦੇ ਆ ਕਿ ਉਹਨਾਂ ਦੇ ਪੈਰ ਵੀ ਗਿੱਲੇ ਨਹੀਂ ਸੀ ਹੋਏ। ਐਵੇਂ ਸਮੁੰਦਰ ਪਾਰ ਕਰਕੇ ਗੁਰੂ ਪਾਤਸ਼ਾਹ ਜੀ ਸ੍ਰੀ ਲੰਕਾ ਦੀ ਧਰਤੀ ਤੇ ਪਹੁੰਚੇ ਆ। ਸ਼੍ਰੀ ਲੰਕਾ ਇਸ ਕਰਕੇ ਪਾਤਸ਼ਾਹ ਜੀ ਨੇ ਆਉਣਾ ਕੀਤਾ ਕਿਉਂਕਿ ਇੱਥੋਂ ਦਾ ਰਹਿਣ ਵਾਲਾ ਇੱਕ ਰਾਜਾ ਸ਼ਿਵਨਾਭ ਹੈ, ਉਹਨੂੰ ਦਰਸ਼ਨ ਦੇਣ ਵਾਸਤੇ ਸਤਿਗੁਰੂ ਜੀ ਆਏ ਆ। ਸਮੁੰਦਰ ਪਾਰ ਕਰਦਿਆਂ ਹੀ ਰਾਜਾ ਸ਼ਿਵਨਾਭ ਦਾ ਇੱਕ ਬਾਗ ਹੈ। ਉਹ ਰਾਜੇ ਦਾ ਬਾਗ ਬਹੁਤ ਸਮੇਂ ਤੋਂ ਸੁੱਕਾ ਪਿਆ ਸੀ। ਇਹ ਬਾਗ ਦੀ ਸਾਰੀ ਹਰਿਆਵਲ ਖਤਮ ਹੋ ਚੁੱਕੀ ਸੀ। ਰਾਜੇ ਨੇ ਬੜਾ ਜ਼ੋਰ ਲਾਇਆ, ਬਹੁਤ ਪੈਸੇ ਵੀ ਖਰਚ ਕੀਤੇ ਕਿ ਹਰਿਆ ਭਰਿਆ ਹੋ ਜਾਵੇ, ਪਰ ਉਹ ਸਫਲ ਨਹੀਂ ਹੋ ਸਕਿਆ। ਪਰ ਜਦੋਂ ਸੱਚੇ ਪਾਤਸ਼ਾਹ ਜੀ ਨੇ ਬਾਗ ਦੇ ਵਿੱਚ ਚਰਨ ਪਾਏ ਆ, ਉਸ ਸਮੇਂ ਸਾਰੇ ਫੁੱਲ ਖਿੜ ਗਏ ਆ, ਦਰਖਤਾਂ ਤੇ ਫਲ ਆ ਗਏ ਆ, ਪੱਤੇ ਹਰੇ ਭਰੇ ਹੋ ਗਏ ਆ, ਸਾਰਾ ਬਾਗ ਹੀ ਖਿੜ ਗਿਆ। ਸੁੱਕੇ ਹੋਏ ਬਾਗ ਦੇ ਵਿੱਚ ਇੰਜ ਲੱਗਦਾ ਜਿਵੇਂ ਕਿਸੇ ਨੇ ਜਾਨ ਪਾ ਦਿੱਤੀ ਹੋਵੇ। ਜਦੋਂ ਇਹ ਕੌਤਕ ਲੋਕਾਂ ਨੇ ਵੇਖਿਆ, ਕਿੰਨੇ ਸਮੇਂ ਤੋਂ ਬਾਗ ਸੁੱਕਾ ਪਿਆ ਸੀ, ਜਿਹਨੂੰ ਰਾਜੇ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਰ ਹਰਿਆ ਭਰਿਆ ਨਹੀਂ ਸੀ ਕਰ ਸਕਿਆ ਪੈਸੇ ਦੇ ਜ਼ੋਰ ਤੇ, ਪਰ ਉਹ ਬਾਗ ਇੱਕੋ ਦਮ ਹਰਿਆ ਭਰਿਆ ਹੋ ਗਿਆ। ਸੋ ਗੱਲ ਸਾਰੇ ਨਗਰ ਦੇ ਵਿੱਚ ਜਿਵੇਂ ਅੱਗ ਹੁੰਦੀ ਆ ਨਾ, ਅੱਗ ਫੈਲਦੀ ਆ ਜੰਗਲ ਦੀ ਅੱਗੇ ਅੱਗੇ, ਇਉਂ ਇਹ ਗੱਲ ਫੈਲ ਗਈ ਅੱਗ ਦੇ ਵਾਂਗ। ਇਹ ਗੱਲ ਰਾਜੇ ਸ਼ਿਵਨਾਭ ਨੂੰ ਵੀ ਪਤਾ ਲੱਗੀ ਆ ਕਿ ਕੋਈ ਸੰਤ ਆਏ ਆ ਜਿਨ੍ਹਾਂ ਦੇ ਪੈਰ ਰੱਖਣ ਦੇ ਨਾਲ ਸਾਰਾ ਬਾਗ ਖਿੜ ਗਿਆ, ਸਾਰਾ ਬਾਗ ਹਰਿਆ ਭਰਿਆ ਹੋ ਗਿਆ। ਅਸਲ ਦੇ ਵਿੱਚ ਸੰਗਤ ਜੀ, ਰਾਜਾ ਸ਼ਿਵਨਾਭ ਸੱਚੇ ਪਾਤਸ਼ਾਹ ਜੀ ਦਾ ਬਹੁਤ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਕਈ ਲੋਕਾਂ ਨੂੰ ਇਹ ਗੱਲ ਦਾ ਪਤਾ ਸੀ ਕਿ ਰਾਜਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੁਰੀਦ ਹੈ। ਇਸ ਕਰਕੇ ਕਈ ਲੋਕ ਰਾਜੇ ਕੋਲ ਜਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਭੇਖ ਬਣਾ ਕੇ ਆ ਜਾਂਦੇ ਤੇ ਆਪਣੇ ਆਪ ਨੂੰ ਗੁਰੂ ਨਾਨਕ ਕਹਾਉਂਦੇ, ਕਹਿੰਦੇ ਸੀ ਮਾਇਆ ਮਿਲ ਜਾਵੇਗੀ। ਭੇਖ ਬਣਾ ਬਣਾ ਕੇ ਪਖੰਡੀ ਆਉਂਦੇ ਰਹੇ ਆ। ਉਦੋਂ ਫਿਰ ਰਾਜਾ ਸ਼ਿਵਨਾਭ ਉਹਨਾਂ ਦੀ ਪਰਖ ਕਰਿਆ ਕਰਦਾ ਸੀ। ਪਰਖ ਕਰਨ ਤੋਂ ਬਾਅਦ ਉਹਨੂੰ ਪਤਾ ਲੱਗ ਜਾਂਦਾ ਸੀ ਕਿ ਇਹ ਤਾਂ ਅਸਲ ਵਿੱਚ ਗੁਰੂ ਨਾਨਕ ਸਾਹਿਬ ਜੀ ਨਹੀਂ ਹਨ, ਇਹ ਤਾਂ ਕੋਈ ਢੋਂਗੀ ਆ। ਹੁਣ ਜਦੋਂ ਸੱਚੇ ਪਾਤਸ਼ਾਹ ਜੀ ਆਪ ਇਸ ਵਾਰ ਆਏ ਆ ਤੇ ਰਾਜਾ ਜਿਹੜਾ ਹੈ ਮਿਲਣਾ ਤਾਂ ਚਾਹੁੰਦਾ, ਪਰ ਪਰਖ ਕਰਨੀ ਚਾਹੁੰਦਾ। ਸੰਗਤ ਜੀ, ਰਾਜੇ ਸ਼ਿਵਨਾਭ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆਪਣੇ ਮੰਤਰੀ ਨੂੰ ਭੇਜਿਆ, ਆਖਿਆ ਭੋਜਨ ਲੈ ਕੇ ਜਾਓ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੋਜਨ ਛਕਾਓ। ਉਹ ਮੰਤਰੀ ਜਦੋਂ ਭੋਜਨ ਲੈ ਕੇ ਗੁਰੂ ਪਾਤਸ਼ਾਹ ਜੀ ਕੋਲ ਪਹੁੰਚਦਾ, ਉਹਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਭੋਜਨ ਛਕੋ, ਪਰ ਗੁਰੂ ਜੀ ਨੇ ਮਨ੍ਹਾ ਕਰ ਦਿੱਤਾ। ਕਹਿਣ ਲੱਗੇ ਅਸੀਂ ਭੋਜਨ ਨਹੀਂ ਛਕਣਾ। ਮੰਤਰੀ ਵਾਪਸ ਆਪਣੇ ਰਾਜੇ ਕੋਲ ਆ ਗਿਆ, ਕਹਿੰਦਾ ਰਾਜਨ, ਉਹਨਾਂ ਸੰਤਾਂ ਨੇ ਭੋਜਨ ਛਕਣ ਤੋਂ ਮਨਾਹੀ ਕੀਤੀ ਆ। ਰਾਜਾ ਕਹਿੰਦਾ ਇੰਜ ਕਰੋ, ਹੁਣ ਤੁਸੀਂ ਉਹਨਾਂ ਸੰਤਾਂ ਕੋਲ ਬਹੁਤ ਸੁੰਦਰ ਵੇਸਵਾ ਜਿਹੜੀ ਉਹ ਔਰਤ ਹੈ ਉਹਨੂੰ ਲੈ ਕੇ ਜਾਓ ਤੇ ਨਾਲ ਉਹਦੇ ਕੁਝ ਹੋਰ ਬੀਬੀਆਂ ਵੀ ਲੈ ਜਾਣਾ ਜੋ ਭਰਮਾਉਣ ਵਾਲੀਆਂ ਹੋਣ। ਸੱਚੇ ਪਾਤਸ਼ਾਹ ਜੀ ਸਾਰੇ ਰਾਹ ਤੈਅ ਕਰਦੇ ਹੋਏ ਸੰਗਲਾ ਦੀਪ ਆਏ ਆ। ਕਿਸ ਵਾਸਤੇ ਆਏ ਆ? ਇਸ ਰਾਜੇ ਨੂੰ ਤਾਰਨ ਵਾਸਤੇ। ਪਰ ਅੱਗਿਓਂ ਰਾਜਾ ਸ਼ੰਕਾਵਾਦੀ ਆ, ਇਹ ਗੁਰੂ ਜੀ ਦੀ ਪਰਖ ਲੈਣੀ ਚਾਹੁੰਦਾ। ਰਾਜੇ ਕੋਲ ਪਹਿਲਾਂ ਵੀ ਠੱਗ ਆਏ ਆ, ਉਹ ਵੀ ਕੀ ਕਰੇ, ਇਸ ਕਰਕੇ ਉਹ ਪਰਖੇ ਤੋਂ ਬਿਨਾਂ ਵਿਸ਼ਵਾਸ ਨਹੀਂ ਕਰੇਗਾ। ਕਿਉਂਕਿ ਰਾਜਾ ਸੋਚਦਾ ਕਿ ਪਹਿਲਾਂ ਵਾਂਗ ਕਿਤੇ ਝੂਠੇ ਹੀ ਨਾ ਹੋਣ ਜਿਵੇਂ ਪਹਿਲਾਂ ਇੱਥੇ ਆਏ ਆ। ਇਸ ਕਰਕੇ ਗੁਰੂ ਜੀ ਦੀ ਪਰਖ ਕਰਨੀ ਚਾਹੁੰਦਾ। ਪਰਖ ਲੈਣ ਦੇ ਵਿੱਚ ਉਹਨੇ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਕੋਲ ਭੋਜਨ ਭੇਜਿਆ, ਫਿਰ ਉਹਨੇ ਗਹਿਣੇ ਭੇਜੇ ਆ, ਫਿਰ ਉਹਨੇ ਕੱਪੜੇ ਭੇਜੇ ਆ, ਇੱਕ ਬਹੁਤ ਸੁੰਦਰ ਪਲੰਘ ਵੀ ਭੇਜਿਆ। ਪਰ ਸੱਚੇ ਪਾਤਸ਼ਾਹ ਜੀ ਨੇ ਹਰ ਚੀਜ਼ ਨੂੰ ਨਾ ਕਰ ਦਿੱਤੀ ਆ। ਗੁਰੂ ਪਾਤਸ਼ਾਹ ਜੀ ਨੇ ਕੁਝ ਵੀ ਪ੍ਰਵਾਨ ਨਹੀਂ ਸੀ ਕੀਤਾ। ਫਿਰ ਉਹਨੇ ਸੋਚਿਆ ਕਿ ਦੇਖੋ, ਕਈ ਲੋਕ ਇਹੋ ਜਿਹੇ ਹੁੰਦੇ ਇਹਨਾਂ ਚੀਜ਼ਾਂ ਨਾਲ ਭਰਮ 'ਚ ਨਹੀਂ ਆਉਂਦੇ। ਇਸਤਰੀ ਹਰ ਬੰਦੇ ਨੂੰ ਭਰਮਾ ਲੈਂਦੀ ਆ। ਇੱਕ ਪਦਮਨੀ ਇਸਤਰੀ ਮਹਾਰਾਜ ਕੋਲ ਭੇਜੀ ਆ, ਉਹਦੇ ਨਾਲ ਇੱਕ ਨਹੀਂ ਦੋ ਨਹੀਂ 16 ਬੀਬੀਆਂ ਭੇਜੀਆਂ ਨੇ, 16 ਇਸਤਰੀਆਂ। ਸੋਚਦਾ ਸੀ ਕਿ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਕੋਈ ਭੇਖੀ ਹੋਏਗਾ, ਕੋਈ ਨਕਲ ਹੋਏਗੀ ਤਾਂ ਡੋਲ ਜਾਵੇਗਾ, ਜੇ ਤਾਂ ਅਸਲੀ ਗੁਰੂ ਨਾਨਕ ਪਾਤਸ਼ਾਹ ਜੀ ਹੋਣਗੇ ਨਹੀਂ ਡੋਲਣਗੇ। ਸੋ ਵੇਸਵਾ ਜਿਹਦਾ ਨਾਮ ਪਦਮਨੀ ਸੀ, ਸੱਚੇ ਪਾਤਸ਼ਾਹ ਜੀ ਦੇ ਕੋਲ ਗਈ ਆ।
ਉੱਥੇ ਜਾ ਕੇ ਬਹੁਤ ਹਾਵ ਭਾਵ ਕਰਦੀ ਆ, ਮਹਾਰਾਜ ਨੂੰ ਟੇਢੀਆਂ ਅੱਖਾਂ ਦੇ ਨਾਲ ਵੇਖਦੀ ਆ ਤੇ ਆਪਣੇ ਰੂਪ ਦਾ ਪ੍ਰਭਾਵ ਸਤਿਗੁਰੂ ਮਹਾਰਾਜ ਤੇ ਪਾਉਣਾ ਚਾਹੁੰਦੀ ਆ। ਗੁਰੂ ਜੀ ਨੂੰ ਬਚਨ ਕਰਦੀ ਆ, ਹੇ ਸੰਤ ਜਨੋ, ਮੇਰਾ ਸਰੀਰ ਤੁਸੀਂ ਸਫਲ ਕਰ ਦਿਓ, ਤੁਸੀਂ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹੋ, ਮੇਰੀ ਵੀ ਕਰੋ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਹੇ ਪਦਮਨੀ, ਤੂੰ ਆਪਣੇ ਸਰੀਰ ਨੂੰ ਛੱਡ, ਜੇ ਤੂੰ ਪਰਮੇਸ਼ਰ ਦਾ ਨਾਮ ਜਪਿਆ ਕਰੇਂਗੀ ਤੇਰਾ ਸਾਰਾ ਜੀਵਨ ਹੀ ਸਫਲ ਹੋ ਜਾਵੇਗਾ। ਤੈਨੂੰ ਇਹ ਮਨੁੱਖਾ ਸਰੀਰ ਮਿਲਿਆ, ਨਾਮ ਜਪ ਕੇ ਉਹਨੂੰ ਸਫਲ ਕਰ ਲਾ। ਜਿਵੇਂ ਗੁਰਬਾਣੀ ਦਾ ਵੀ ਇਹ ਫਰਮਾਨ ਹੈ, ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਦੁਨੀਆ ਵਿੱਚ ਜਿੰਨੇ ਵੀ ਕੰਮ ਆ ਉਹ ਸਾਡੇ ਕਿਸੇ ਕੰਮ ਨਹੀਂ ਆਉਣੇ, ਅਖੀਰ ਵਿੱਚ ਪਰਮਾਤਮਾ ਦਾ ਨਾਮ ਹੀ ਸਹਾਈ ਹੋਵੇਗਾ ਜੀ। ਇਸ ਕਰਕੇ ਇਹੀ ਸਭ ਤੋਂ ਉੱਚਾ ਤੇ ਵੱਡਾ ਕੰਮ ਆ। ਪਰ ਆਖਣ ਔਖਾ ਸਾਚਾ ਨਾਉ। ਮਹਾਰਾਜ ਕਹਿੰਦੇ ਔਖਾ ਕੰਮ ਆ ਇਹ ਰੱਬ ਦਾ ਨਾਂ ਲੈਣਾ ਪਦਮਨੀ। ਇਹ ਵਿਸ਼ੇ ਵਿਕਾਰ ਸੌਖੇ ਨੇ, ਇਹਨਾਂ ਵਿੱਚ ਪੈ ਜਾਣਾ, ਬੰਦਾ ਸਹਿਜੇ ਹੀ ਇਹਨਾਂ ਵਿੱਚ ਫਸ ਜਾਂਦਾ। ਇਸ ਕਰਕੇ ਤੇਰਾ ਜਨਮ ਜਿਹੜਾ ਖਰਾਬ ਹੁੰਦਾ ਜਾ ਰਿਹਾ, ਇਹ ਤੇਰਾ ਇੱਕ ਇੱਕ ਸਵਾਸ ਬਿਰਥਾ ਜਾ ਰਿਹਾ। ਮਹਾਰਾਜ ਕਹਿੰਦੇ ਜਦੋਂ ਬੰਦਾ ਵਿਸ਼ੇ ਵਿਕਾਰਾਂ 'ਚ ਫਸ ਜਾਂਦਾ, ਵਿਸ਼ੇ ਵਿਕਾਰਾਂ ਵਿੱਚ ਲੱਗਿਆ ਹੁੰਦਾ, ਤਾਂ ਉਹਦੇ ਜਿਹੜੇ ਸਵਾਸ ਨੇ ਛੇਤੀ ਛੇਤੀ ਖਤਮ ਹੁੰਦੇ ਆ। ਇਸ ਤਰ੍ਹਾਂ ਬੰਦਾ ਆਪਣੀ ਮੌਤ ਦੇ ਨੇੜੇ ਬਹੁਤ ਛੇਤੀ ਪਹੁੰਚ ਜਾਂਦਾ। ਇਸ ਤੋਂ ਪਹਿਲਾਂ ਮੌਤ ਆ ਕੇ ਤੇਰਾ ਗਲਾ ਘੁੱਟ ਦੇਵੇ, ਤੂੰ ਸੱਚੇ ਨਾਮ ਦੇ ਨਾਲ ਕਿਉਂ ਨਹੀਂ ਜੁੜਦੀ? ਹੁਣ ਮਹਾਰਾਜ ਪਦਮਨੀ ਨੂੰ ਉਪਦੇਸ਼ ਦੇ ਰਹੇ ਆ, ਨਾਲ ਉਹ ਜਿਹੜੀਆਂ ਬਾਕੀ ਇਸਤਰੀਆਂ ਨੇ ਉਹਨਾਂ ਨੂੰ ਵੀ ਕਹਿ ਰਹੇ ਆ, ਧਿਆਨ ਨਾਲ ਸੁਣੋ, ਜੇ ਤੁਸੀਂ ਨਾਮ ਜਪਿਆ ਕਰੋਗੇ ਤਾਂ ਮੁਕਤ ਹੋ ਜਾਓਗੇ। ਅਸਲ ਵਿੱਚ ਪਦਮਨੀ ਤੇ ਬਾਕੀ ਇਸਤਰੀਆਂ ਨੂੰ ਰਾਜੇ ਨੇ ਪੂਰੀ ਤਿਆਰੀ ਕਰਾ ਕੇ ਭੇਜਿਆ ਸੀ, ਤੁਸੀਂ ਗੱਲਾਂ ਬਾਤਾਂ ਕਰਕੇ ਵਾਪਸ ਨਹੀਂ ਆ ਜਾਣਾ, ਜਿੰਨਾ ਚਿਰ ਪੂਰੀ ਪਰਖ ਕਰ ਨਾ ਲਓ ਓਨਾ ਚਿਰ ਨਹੀਂ ਵਾਪਸ ਆਉਣਾ, ਤੁਹਾਨੂੰ ਪੈਸੇ ਦੇਵਾਂਗਾ। ਸੰਗਤ ਜੀ, ਜਦੋਂ ਮਨ ਡੋਲ ਜਾਵੇ ਨਾ, ਆਪਾਂ ਜਾਣਦੇ ਆ ਜੇ ਨਹੀਂ ਡੋਲਣਾ ਲੱਖ ਤੇ ਵੀ ਨਹੀਂ ਡੋਲਣਾ, ਜੇ ਡੋਲ ਗਿਆ ਤੇ ਕੱਖ ਤੇ ਵੀ ਡੋਲ ਜੇਗਾ। ਤੇ ਚੋਰੀ ਲੱਖ ਦੀ ਵੀ ਉਨੀ ਹੁੰਦੀ ਹੈ ਤੇ ਕੱਖ ਦੀ ਵੀ ਉਨੀ ਹੁੰਦੀ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਖੁਦ ਖੁਦਾ ਪਦਮਨੀ ਤੇ ਉਹ ਇਸਤਰੀਆਂ ਨੂੰ ਸਮਝਾ ਰਹੇ ਆ ਕਿ ਕਦੇ ਵੀ ਭੁੱਲ ਕੇ ਰੂਪ ਦਾ ਮਾਣ ਨਹੀਂ ਕਰਨਾ ਜੀ। ਇਹ ਸੁੰਦਰਤਾ ਤੇ ਸਿਆਣਪ ਬੜੇ ਸੋਹਣੇ ਭੁਲੇਖੇ ਹੁੰਦੇ ਆ ਜਿਹੜੇ ਮਰਨ ਤੋਂ ਬਾਅਦ ਦੂਰ ਹੋ ਜਾਂਦੇ ਆ। ਚਤਰਾਈ ਸਿਆਣਪ ਆ ਕਿਤੇ ਕਾਮ ਨਾ ਆਈਐ, ਇਹ ਬੰਦੇ ਦੀਆਂ ਚਲਾਕੀਆਂ ਕਿਸੇ ਕੰਮ ਨਹੀਂ ਆਉਂਦੀਆਂ। ਪਰ ਹੁਣ ਰਾਜੇ ਨੇ ਉਹ ਇਸਤਰੀ ਨੂੰ ਬਹੁਤ ਤਿਆਰੀ ਕਰਾ ਕੇ ਭੇਜਿਆ ਤੇ ਪਦਮਨੀ ਸਾਰੀ ਇਸਤਰੀਆਂ ਦੀ ਮੁਖੀ ਸੀ। ਰਾਤ ਦਾ ਸਮਾਂ ਤੇ ਉਹ ਪਦਮਨੀ ਇਸਤਰੀ ਜਿਹੜੀ ਕਹਿੰਦੀ ਸੀ ਕਿ ਮੈਂ ਸਾਰਿਆਂ ਤੋਂ ਸੋਹਣੀ ਆ, ਮੇਰੇ ਅੱਗੇ ਅੱਜ ਤੱਕ ਕੋਈ ਟਿਕ ਨਹੀਂ ਪਾਇਆ। ਸੰਗਤ ਜੀ, ਉਹ ਗੁਰੂ ਨਾਨਕ ਮਹਾਰਾਜ ਨੂੰ ਵਿਕਾਰਾਂ ਵਾਸਤੇ ਪ੍ਰੇਰਦੀ ਆ। ਕਹਿੰਦੀ ਤੁਸੀਂ ਸਾਧੂ ਸੰਤ ਹੋ, ਸਾਰਿਆਂ ਦੀ ਤੁਸੀਂ ਇੱਛਾ ਪੂਰੀ ਕਰਦੇ ਹੋ, ਮੇਰੀ ਵੀ ਕਰਦੇ ਹੋ। ਜਦੋਂ ਪਦਮਨੀ ਨੇ ਇਹ ਗੱਲ ਆਖੀ ਆ, ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਤੁਹਾਡਾ ਮਨ ਜਿੰਨਾ ਮਰਜ਼ੀ ਇਹਨਾਂ ਵਿਕਾਰਾਂ ਦੇ ਵਿੱਚ ਗਲਤਾਨ ਹੋਇਆ ਹੋਵੇ, ਪਰ ਜੇ ਤੁਸੀਂ ਉਸ ਸਮੇਂ 5 ਮਿੰਟ ਵੀ ਗੁਰੂ ਪਾਤਸ਼ਾਹ ਜੀ ਦਾ ਨਾਮ ਜਪੋਗੇ, ਗੁਰਬਾਣੀ ਪੜ੍ਹੋਗੇ, ਗੁਰਬਾਣੀ ਨੂੰ ਅਪਣਾ ਲਵੋਗੇ, ਤੁਹਾਡਾ ਮਨ ਬਦਲ ਜਾਵੇਗਾ। ਇਹ ਸੰਕਲਪ ਵਿਕਲਪ ਸਾਰੇ ਹਟ ਜਾਣਗੇ। ਜੇ ਮਨ ਤਾਂ ਵੀ ਨਾ ਮੰਨੇ ਸੰਗਤ ਜੀ, ਫਿਰ ਗੁਰੂ ਮੰਤਰ ਜਿਹੜਾ ਹੈ ਉਹ ਸਹਾਈ ਹੁੰਦਾ। ਅਰਦਾਸ ਕਰਨੀ ਚਾਹੀਦੀ ਜੇ ਸਾਡੇ ਅੰਦਰ ਕੋਈ ਮਾੜਾ ਫੁਰਨਾ ਆ ਜੇ। ਮਹਾਰਾਜ ਕਹਿੰਦੇ ਜੇ ਮਾੜਾ ਫੁਰਨਾ ਬਣ ਰਿਹਾ, ਗੁਰਮੰਤਰ ਦਾ ਜਾਪ ਕਰੋ ਭਾਈ, ਉਦੋਂ ਇਹ ਫੁਰਨਾ ਜਿਹੜਾ ਖਤਮ ਹੋ ਜਾਵੇਗਾ। ਸੋ ਰਾਤ ਦਾ ਸਮਾਂ ਗੁਰੂ ਪਾਤਸ਼ਾਹ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਹਨ। ਮਹਾਰਾਜ ਹਜੇ ਰਾਜੇ ਨੂੰ ਨਹੀਂ ਮਿਲੇ, ਰਾਜੇ ਦੇ ਮਹਿਲ ਵੀ ਨਹੀਂ ਗਏ। ਮਹਾਰਾਜ ਤਾਂ ਉੱਥੇ ਬੈਠੇ ਆ ਜਿਹੜਾ ਬਾਗ ਸੁੱਕਾ ਸੀ ਤੇ ਹਰਾ ਭਰਾ ਹੋ ਗਿਆ।